ਦੋਸਤੋ, ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਬਾਈ ਰਮਨਪ੍ਰੀਤ, ਜਿਹੜਾ ਕਿ ਮਤਲਬ ਕਿ ਨਾਲ ਨਾਲ ਆਰਗੈਨਿਕ ਖੇਤੀ ਕਰਦਾ ਹੈ ਆਪਣੀ ਦੂਸਰੀ ਖੇਤੀ ਦੇ ਨਾਲ। ਤੇ ਆਹ ਖੇਤ ਦਾ ਦੋਸਤੋ ਜਿਸ ਦਿਨ ਬਿਜਾਈ ਹੋ ਰਹੀ ਸੀ, ਤੁਹਾਨੂੰ ਉਸ ਦਾ ਵੀ ਬਲੌਗ ਮਤਲਬ ਕਿ ਆਪਣੇ ਚੈਨਲ ਤੇ ਅਪਲੋਡ ਕੀਤਾ ਹੋਇਆ। ਜਿਹੜੇ ਜਿਹੜੇ ਸੱਜਣਾ ਮਿੱਤਰਾਂ ਨੇ ਨਹੀਂ ਦੇਖਿਆ, ਮਤਲਬ ਮਸ਼ੀਨ ਨਾਲ ਬਿਜਾਈ ਕੀਤੀ ਹੋਈ ਹੈ ਇਹ, ਤੇ ਉਹ ਜਾ ਕੇ ਚੈਨਲ ਤੇ ਦੋਸਤੋ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ 'ਚ ਆਹ ਦੇਖੋ ਦੋਸਤੋ, ਮੱਕੀ ਹੈ ਜਿਹੜੀ ਉੱਗ ਚੁੱਕੀ ਹੈ। ਤੇ ਇਹ ਦੋਸਤੋ ਆਰਗੈਨਿਕ ਮੱਕੀ ਹੈ, ਮਤਲਬ ਕਿ ਬਾਈ ਥੋੜਾ ਜਿਹਾ ਟੈਕਨੀਕਲ ਚੱਲਦਾ, ਮਤਲਬ ਕਿ ਟਰੈਕਟਰ ਨਾਲ ਹੀ ਇਹਦੀ ਬਿਜਾਈ ਕੀਤੀ ਸੀ ਮਸ਼ੀਨ ਨਾਲ। ਇਹਨਾਂ ਕੋਲ ਮਸ਼ੀਨ ਦਾ ਵੀ ਰਿਵਿਊ ਆਪਾਂ ਨੇ ਆਪਣੇ ਚੈਨਲ ਦੇ ਉੱਤੇ ਕੀਤਾ ਹੋਇਆ, ਉਹ ਵੀ ਤੁਸੀਂ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਸੰਗਰੀਆਂ ਤੋਂ ਮਸ਼ੀਨ ਜਿਹੜੀ ਲੈ ਕੇ ਆਏ ਸੀ, ਮਲਟੀ ਕ੍ਰੌਪ, ਮਤਲਬ ਕਿ ਉਹ ਦਾਲਾਂ ਵਗੈਰਾ ਸਾਰਾ ਕੁਝ, ਬਰੀਕ ਬੀਜ ਜੋ ਸਾਰਾ ਆਪਾਂ ਸਬਜ਼ੀਆਂ ਵਗੈਰਾ ਬੀਜਣੀਆਂ ਨੇ ਉਹ ਬੀਜ ਦਿੰਦੀ ਹੈ। ਉਹਦੇ ਨਾਲ ਮੱਕੀ ਦੀ ਜਿਹੜੀ ਬਿਜਾਈ ਕੀਤੀ ਸੀ। ਤੇ ਆ ਮੱਕੀ ਦੇਖ ਸਕਦੇ ਹੋ ਦੋਸਤੋ ਲਾਈਨਾਂ 'ਚ। ਤੇ ਮੱਕੀ ਦੀ ਮਤਲਬ ਬਿਜਾਈ ਤੋਂ ਬਾਅਦ ਆ ਜਿਹੜੀ ਤੁਸੀਂ ਗੁਡਾਈ ਦੇਖ ਰਹੇ ਹੋ, ਇਹ ਵੀ ਇਹਨਾਂ ਕੋਲ ਇੰਪਲੀਮੈਂਟ ਹੈ ਇੱਕ। ਤੇ ਉਹਦੇ ਨਾਲ ਟਰੈਕਟਰ ਨਾਲ ਹੀ ਮਤਲਬ ਕਿ ਬਿਜਾਈ ਕੀਤੀ, ਟਰੈਕਟਰ ਨਾਲ ਹੀ ਗੁਡਾਈ ਕੀਤੀ ਹੈ ਇਹਦੀ। ਤੇ ਹੁਣ ਬਾਈ ਜੀ ਹੁਣੀ ਉਹ ਜਿਵੇਂ ਤੁਸੀਂ ਟਰੈਕਟਰ ਦੇਖ ਰਹੇ ਹੋ, ਹੁਣ ਇਹ ਮੱਕੀ ਨੂੰ ਓਲੀਆਂ ਤੇ ਜਾਂ ਆਪਣੇ ਕਈ ਕਹਿੰਦੇ ਨੇ ਬੈੱਡਾਂ ਤੇ ਕਰਨ ਲੱਗੇ ਹੋਏ ਨੇ। ਤੇ ਆ ਵਿੱਚ ਵਿੱਚ ਦੇਖੋ ਦੋਸਤੋ, ਮੱਕੀ ਦੀ ਹਾਈਟ ਵੀ ਵਧੀਆ, ਕਿਉਂਕਿ ਵਾਹਣ ਥੋੜਾ ਜਿਹਾ ਉੱਚਾ ਨੀਵਾਂ ਹੋਣ ਕਰਕੇ ਪਾਣੀ ਦੀ ਇਹਨੂੰ ਥੋੜੀ ਦਿੱਕਤ ਮਾਰਦੀ। ਇੱਥੇ ਜ਼ਿਆਦਾ ਮਤਲਬ ਬਾਰਿਸ਼ ਹੋਈਆਂ ਨੇ ਕਾਫੀ, ਪਾਣੀ ਇਕੱਠਾ ਹੋ ਜਾਂਦਾ ਜਾਂ ਨੀਵੀਂ ਦੈੜੀ 'ਚ ਪਾਣੀ ਖੜ ਜਾਂਦਾ, ਤਾਂ ਥੋੜਾ ਜਿਹਾ ਮਤਲਬ ਕਿ ਮੱਕੀ ਪਾਣੀ ਦੀ ਦਾਅ ਮੰਨ ਜਾਂਦੀ ਆ। ਤੇ ਹੁਣ ਉਹ ਬਾਈ ਜੀ ਹੁਣੀ ਲੱਗੇ ਹੋਏ ਨੇ ਮੱਕੀ ਨੂੰ ਵੱਟਾਂ ਤੇ ਕਰਨ, ਤਾਂ ਕਿ ਜਿਹੜੀ ਅੱਗੇ ਪਾਣੀ ਦੀ ਮਤਲਬ ਐਕਸੈਸ ਵਾਟਰ ਜਿਹੜਾ ਜ਼ਿਆਦਾ ਪਾਣੀ ਨਾਲ ਇਹਨੂੰ ਕੋਈ ਸਮੱਸਿਆ ਨਾ ਆਵੇ। ਦੋਸਤੋ, ਆਹ ਸਾਈਡ ਵੀ ਨੀਵੀਂ ਸੀ ਥੋੜੀ ਜਿਹੀ ਕੁ, ਤਾਂ ਕਰਕੇ ਇੱਥੇ ਮੱਕੀ ਦਾ ਜਰਮੀਨੇਸ਼ਨ ਹੋਈ ਹੀ ਨਹੀਂ, ਕਿਉਂਕਿ ਪਾਣੀ ਬਾਰਿਸ਼ਾਂ ਥੋੜੀਆਂ ਜ਼ਿਆਦਾ ਭਾਰੀ ਪੈ ਗਈਆਂ ਇਸ ਵਾਰ, ਤੇ ਵਾਹਣ ਥੋੜਾ ਜਿਹਾ ਇਹ ਮਤਲਬ ਕਿ ਭਾਰਾ ਹੈ ਤੇ ਪਾਣੀ ਖੜ ਜਾਂਦਾ ਇੱਥੇ, ਤੇ ਮੱਕੀ ਜੰਮਣ ਦੇ ਵਿੱਚ ਦਿੱਕਤ ਆ ਗਈ। ਤੇ ਆਹ ਦੇਖੋ ਦੋਸਤੋ ਮੱਕੀ ਮਤਲਬ, ਤੇ ਇੱਧਰ ਤੁਸੀਂ ਮਤਲਬ ਕਿ ਦੇਖ ਰਹੇ ਹੋ ਨਾਲ ਬਾਈ ਜੀ ਹੁਣੀ, ਹਾਂ, ਵੱਟਾਂ ਤੇ ਕਰਨ ਲੱਗੇ ਹੋਏ ਨੇ। ਤੇ ਚਲੋ ਤੁਹਾਨੂੰ ਵਿੱਚ ਚੱਲ ਕੇ ਦਿਖਾਉਂਦੇ ਆ।
ਮਤਲਬ ਕਿ ਖੇਤ ਦੀ ਜਿਹੜੀ ਮਤਲਬ ਕਿ ਦਿੱਖ ਹੀ ਬਦਲ ਗਈ ਮੱਕੀ ਜਦੋਂ ਓਲੀਆਂ ਤੇ ਹੋ ਗਈ। ਹੁਣ ਦੋਸਤੋ ਪਾਣੀ ਦਾ ਵੀ ਤਕਰੀਬਨ ਇਹਨੂੰ ਬਚਾਅ ਹੋ ਜਾਣਾ, ਜਿਵੇਂ ਮੀਂਹ ਜ਼ਿਆਦਾ ਪੈਂਦਾ ਤਾਂ ਉਹ ਬੈੱਡਾਂ ਦੇ ਜਿਹੜਾ ਵਿੱਚ ਖਾਲ ਬਣੇ ਹੋਏ ਨੇ, ਖਾਲਾਂ ਦੇ ਵਿੱਚ ਪਾਣੀ ਖੜ੍ਹ ਜੂਗਾ। ਮੱਕੀ ਨੇ ਦਬਾਅ ਨਹੀਂ ਮਤਲਬ ਪਾਣੀ ਦਾ ਮੰਨਣਾ। ਤੇ ਇੱਕ ਇੱਕ ਦੋ ਦੋ ਫੇਰੇ ਜਾਂ ਗੇੜੇ ਕਹਿੰਦੇ ਨੇ ਸਿਰੇ ਤੇ ਲੱਗਣਗੇ। ਲਓ ਜੀ, ਪਹਿਲਾਂ ਬਗੈਰ ਬੈੱਡਾਂ ਤੋਂ ਮਤਲਬ ਕਿ ਦੇਖੋ ਖੇਤ, ਤੇ ਜਦੋਂ ਦੋਸਤੋ ਇਹਦੇ ਵਿੱਚ ਬੈੱਡ ਜਾਂ ਓਲੀਆਂ ਪੈ ਜਾਣਗੀਆਂ, ਫੇਰ ਦੇਖਿਓ ਇਹਦੀ ਲੁੱਕ ਹੈ ਜਿਹੜੀ ਮਤਲਬ ਖੇਤ ਦੀ ਡਿਫਰੈਂਟ ਹੀ ਹੋ ਜੂਗੀ। ਕਿਉਂਕਿ ਇੱਕ ਤਾਂ ਜਿਹੜੇ ਵਿੱਚ ਆ ਕੂੜ ਕਬਾੜ ਹੈ, ਇਹ ਸਾਰਾ ਮਿੱਟੀ 'ਚ ਦੱਬਿਆ ਜਾਣਾ ਨਾਲ ਨਾਲ, ਤੇ ਸਿਰਫ ਮੱਕੀ ਹੀ ਨਜ਼ਰ ਆਉਂਦੀ ਹੈ ਮਤਲਬ ਬੈੱਡਾਂ ਦੇ ਉਹ ਕਰਨ ਤੋਂ ਬਾਅਦ।
ਲਓ ਜੀ, ਕਰੋ ਦਰਸ਼ਨ ਇਹਦੇ। ਦਿਖ ਰਹੀ ਹੈ ਨਾ ਕੱਲੀ ਮੱਕੀ ਮੱਕੀ? ਸਾਰਾ ਜਿਹੜਾ ਕਬਾੜ ਸੀ ਉਹ ਸਭ ਮਿੱਟੀ ਦੇ ਵਿੱਚ ਦੱਬਿਆ ਗਿਆ। ਇਹਦੇ ਲਈ ਦੋਸਤੋ ਇੱਕ ਮਤਲਬ ਕਿ ਪ੍ਰੀਕਾਸ਼ਨ ਕਹਿ ਲਓ ਜਾਂ ਸਾਵਧਾਨੀ ਆ, ਮਤਲਬ ਕਿ ਮਸ਼ੀਨ ਨਾਲ ਜਿਸ ਤਰ੍ਹਾਂ ਆਪਾਂ ਬਿਜਾਈ ਕਰ ਰਹੇ ਹਾਂ, ਇੱਕ ਤਾਂ ਟਰੈਕਟਰ ਦੀਆਂ ਜੋ ਆਪਣੀਆਂ ਲਿੰਕਾਂ ਨੇ ਨੀਚੇ ਵਾਲੀਆਂ, ਜਿੱਥੇ ਆਪਾਂ ਆਪਣਾ ਇੰਪਲੀਮੈਂਟ ਅਟੈਚ ਕਰਦੇ ਹਾਂ, ਉਹਦੇ ਵਿੱਚ ਪਲੇ ਮਤਲਬ ਕਿ ਬਿਲਕੁਲ ਵੀ ਪਲੇ ਨਹੀਂ ਹੋਣੀ ਚਾਹੀਦੀ, ਜਿਹਦੇ ਨਾਲ ਕਿ ਜਿਹੜੀਆਂ ਲਾਈਨਾਂ ਨੇ, ਹੁਣ ਜਿਸ ਤਰ੍ਹਾਂ ਤੁਸੀਂ ਇਹਦਾ ਦੇਖ ਰਹੇ ਹੋ, ਇਹਦੇ ਵਿੱਚ ਥੋੜ੍ਹਾ ਜਿਹਾ ਵਲ ਹੈ ਤੇ ਜਿੱਥੇ ਵਲ ਆਉਂਦਾ ਤੇ ਇਹ ਜਿਹੜਾ ਆਪਣੇ ਓਲੀਆਂ ਕਰਨ ਦਾ ਆਪਣਾ ਇੰਪਲੀਮੈਂਟ ਹੈ, ਇਹ ਉੱਥੋਂ ਜਿਹੜੇ ਬੂਟੇ ਨੇ ਮੱਕੀ ਦੇ ਉਹ ਜਾਂ ਤਾਂ ਜੜ੍ਹਾਂ ਹਿਲਾ ਦਿੰਦਾ ਜਾਂ ਜਿੱਥੇ ਜ਼ਿਆਦਾ ਵਲ ਆ ਜਾਂਦਾ ਤੇ ਉਹ ਮਤਲਬ ਕਿ ਉੱਥੋਂ ਪੱਟ ਵੀ ਦਿੰਦਾ। ਇਸ ਕਰਕੇ ਦੋਸਤੋ ਬਿਲਕੁਲ ਇਹ ਇੱਕ ਇੱਕ ਲਾਈਨ 'ਚ ਸਿੱਧੀਆਂ ਹੋਣੀ ਚਾਹੀਦੀਆਂ ਨੇ। ਇਹ ਵਲ ਪੈਣ ਦਾ ਕਾਰਨ ਕੀ ਹੁੰਦਾ? ਕਈ ਵਾਰ ਆਪਣੇ ਜਿਵੇਂ ਆਪਾਂ ਇੱਕ ਸਾਈਡ ਤੋਂ ਬਿਜਾਈ ਕਰਨ ਲੱਗਦੇ ਹਾਂ ਤਾਂ ਉਹ ਕਿੱਲੇ ਦੇ ਵਿੱਚ ਵੱਟ ਦੇ ਜਿਹੜਾ ਮਤਲਬ ਆਪਣਾ ਬਾਊਂਡਰੀ ਵਾਲੀ ਵੱਟ ਹੁੰਦੀ ਹੈ ਲਾਸਟ ਸਿਰੇ ਵਾਲੀ, ਚਾਰ ਦੀਵਾਰੀ ਕਹਿ ਲਓ ਜਿਵੇਂ, ਉਹਦੇ ਵਿੱਚ ਜੇ ਕਿਤੇ ਥੋੜ੍ਹਾ ਜਿਹਾ ਵੀ ਵਲ ਹੈ, ਅੱਧ ਚ ਲਾ ਲਓ ਜਾਂ ਸਟਾਰਟਿੰਗ 'ਚ ਕਿਤੇ ਵੀ, ਤਾਂ ਉਹ ਉਸ ਹਿਸਾਬ ਨਾਲ ਹੀ ਆਪਾਂ ਆਪਣਾ ਟਰੈਕਟਰ ਜਿਹੜਾ ਚਲਾਈ ਜਾਂਦੇ ਹਾਂ। ਤੇ ਉਹ ਚਲਾਉਣ ਨਾਲ ਕੀ ਹੁੰਦਾ ਹੈ, ਉਹ ਵਲ ਪੈਂਦਾ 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 ਪੈਂਦਾ, ਮਤਲਬ ਜਦੋਂ ਜਦੋਂ ਆਪਾਂ ਲਾਸਟ ਤੱਕ ਜਾਂਦੇ ਹਾਂ, ਉਹ ਬਹੁਤ ਜ਼ਿਆਦਾ ਮਤਲਬ ਕਰਵ ਬਣ ਜਾਂਦਾ ਹੈ, ਇੱਕ ਮੋੜ ਦੀ ਤਰ੍ਹਾਂ ਮੋੜ ਦਾ ਆਕਾਰ ਲੈ ਲੈਂਦਾ, ਜਿਸ ਨਾਲ ਕਿ ਆਪਣੇ ਜਦੋਂ ਆਪਾਂ ਇਹਨੂੰ ਬੈਡਾਂ 'ਤੇ ਕਰਦੇ ਹਾਂ ਤੇ ਉਹ ਮਤਲਬ ਬੈਡਾਂ 'ਤੇ ਕਰਨ ਵੇਲੇ ਦਿੱਕਤ ਆਉਂਦੀ ਆ, ਬੂਟੇ ਨੇ ਜਿਹੜੇ ਉਹ ਮਤਲਬ ਪੱਟੇ ਜਾਂਦੇ ਨੇ। ਇਸ ਕਰਕੇ ਦੋਸਤੋ ਜੇ ਜਿਹੜੇ ਜਿਹੜੇ ਟਰੈਕਟਰਾਂ ਦੇ ਡਿਫਰੈਂਸ਼ੀਅਲ ਲੌਕ ਆ, ਉਹ ਮਤਲਬ ਇੱਥੇ ਕੰਮ ਦਿੰਦਾ ਜ਼ਿਆਦਾ। ਮਤਲਬ ਪਹਿਲੇ ਗੇੜੇ 'ਚ ਡਿਫਰੈਂਸ਼ੀਅਲ ਲੌਕ ਲਾ ਕੇ ਟਰੈਕਟਰ ਨੂੰ ਸਿੱਧਾ ਕਰਕੇ ਛੱਡ ਦਿਓ। ਜੇ ਚਾਹੇ ਥੋੜ੍ਹੀ ਥਾਂ ਬਚਦੀ ਵੀ ਹੈ ਤਾਂ ਉਹ ਕੋਈ ਦਿੱਕਤ ਨਹੀਂ, ਬਾਅਦ 'ਚ ਆਪਾਂ ਹੱਥੀਂ ਬੂਟੇ ਵੀ ਲਗਾ ਸਕਦੇ ਹਾਂ ਜਾਂ ਮਤਲਬ ਬੀਜ ਦੱਬ ਕੇ ਵੀ ਉਗਾ ਸਕਦੇ ਹਾਂ। ਉਹਦੇ ਨਾਲ ਇਹ ਹੈ ਵੀ ਲਾਈਨਾਂ ਬਿਲਕੁਲ ਸਿੱਧੀਆਂ ਹੋਣਗੀਆਂ। ਬਾਕੀ ਦੇਖੋ ਤੁਸੀਂ ਆਪਣਾ ਛੋਟੂ HMT 2522।
ਲਓ ਜੀ, ਦੇਖੋ ਹੁਣ ਕੱਲੀ ਮੱਕੀ ਮੱਕੀ ਨਜ਼ਰ ਆ ਰਹੀ ਹੈ। ਲਓ ਬਾਕੀ ਦੋਸਤੋ, ਤੁਹਾਨੂੰ ਅਗਲਾ ਕਲਿੱਪ ਥੋੜਾ ਜਿਹਾ ਉੱਪਰ ਬੈਠ ਕੇ ਦਿਖਾਉਂਦੇ ਆ। ਇਹਨੂੰ ਬੈਡਾਂ ਦੇ ਕਰਦੀ ਦੀ ਵੀਡੀਓ ਟਰੈਕਟਰ ਤੇ ਬੈਠ ਕੇ। ਆਹ ਆਉਂਦਾ ਟਰੈਕਟਰ ਨੇੜੇ ਤੋਂ, ਉੱਪਰ ਬੈਠ ਕੇ ਤੁਹਾਨੂੰ ਦਿਖਾਉਂਦੇ ਆ ਵਿਊ।
ਇੰਨੀ ਕੁ ਗੱਲ ਹੈ ਨਹੀਂ, ਤਕਨੀਕ ਅੱਛੀ ਹੈ ਇਹ।
ਲਓ ਜੀ, ਉੱਪਰ ਬੈਠ ਕੇ ਹੁਣ ਤੇ ਬਗਲੇ ਆਪਦਾ ਕੰਮ ਆਪ ਕਰ ਰਹੇ ਨੇ ਹਨਾ ਨਾਲ ਨਾਲ।
ਉਹਨਾਂ ਦਾ ਆਪਦਾ ਰੁਜ਼ਗਾਰ ਹੈ।
ਹੋਰ ਪੇਟ ਤਾਂ ਭਰਨਾ ਹੀ ਆ ਸਾਰਿਆਂ ਨੇ। ਅੱਧਾ ਤਾਂ ਕਬਾੜ ਵੀ ਦੱਬ ਦਿੰਦੇ ਆ ਵਿੱਚ ਹਨਾ ਇਹ।
ਕਬਾੜ ਵੀ ਵਿੱਚ ਦੱਬੇ ਗਿਆ।
ਹਾਂ, ਕੱਲੀ ਮੱਕੀ ਹਾਂ, ਮੱਕੀ ਮੱਕੀ ਨਜ਼ਰ ਆ ਰਹੀ ਹੈ ਕੱਲੀ।
ਨੇੜੇ ਆ ਕਬਾੜ।
ਲਓ ਜੀ, ਹੁਣ ਤੁਹਾਨੂੰ ਤੇ ਇੱਧਰ ਬਾਈ ਨੇ ਬੀਜੀ ਹੋਈ ਹੈ ਝਿੱਜਣ, ਤੇ ਝਿੰਜਣ ਕਹਿ ਦਿੰਦੇ ਆ ਤੇ ਕੁਝ ਲੋਕ ਟਟੈਣ ਵੀ ਕਹਿ ਦਿੰਦੇ ਨੇ ਇਹਨੂੰ। ਮਤਲਬ ਇਹ ਆਪਣਾ ਖੁਦ ਦਾ ਬੀ ਬਾਈ ਹੁਣੀ ਆਪਦਾ ਵੀ ਘਰ ਦਾ ਬੀ ਤਿਆਰ ਕਰ ਰਹੇ ਨੇ। ਅੱਗੇ ਅੱਗੇ ਜਿਵੇਂ ਤੁਸੀਂ ਪਹਿਲਾਂ ਆਪਣੇ ਉਹ 'ਚ ਵੀਡੀਓ 'ਚ ਦੇਖਿਆ ਵੀ ਆ, ਝਿੱਜਣ ਵਾਹੁੰਦਿਆਂ ਦੀ ਵੀਡੀਓ ਦਾ ਆਪਾਂ ਨੇ ਜਿਹੜਾ ਵਲੌਗ ਹੈ ਉਹ ਬਣਾ ਕੇ ਚੈਨਲ ਤੇ ਅਪਲੋਡ ਕੀਤਾ ਹੋਇਆ। ਤੇ ਅੱਗੇ ਬੀਜੀ ਹੋਈ ਹੈ ਜੀ ਇਹਨਾਂ ਨੇ ਰਾਗੀ।
ਮਤਲਬ ਸਾਰਾ ਇਹ ਖੇਤ ਦਾ ਕੁਝ ਹਿੱਸਾ ਇਹਨਾਂ ਨੇ ਆਰਗੈਨਿਕ ਚ ਕਨਵਰਟ ਤਕਰੀਬਨ ਲਗਭਗ ਕਰ ਹੀ ਲਿਆ। ਲਓ ਜੀ, ਕਰੋ ਦਰਸ਼ਨ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਅੱਜ ਤੱਕ ਲਈ ਇੰਨਾ ਹੀ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਦੋਸਤੋ। ਆਹ ਫਸਲ ਦਾ ਮੈਨੂੰ ਨਾਮ ਨਹੀਂ ਕਨਫਰਮ ਕੀ ਹੈ, ਇਹ ਵੀ ਆਰਗੈਨਿਕ ਹੀ ਹੈ। ਇਸ ਤੋਂ ਪਰਲੇ ਪਾਸੇ ਜਿਹੜਾ ਉਹ ਖੇਤ ਤੁਸੀਂ ਨਾਲ ਵਾਹਿਆ ਹੋਇਆ ਦੇਖ ਰਹੇ ਹੋ, ਉੱਥੋਂ ਇਹਨਾਂ ਨੇ ਮੂੰਗੀ ਜਿਹੜੀ ਵੱਢੀ ਆ। ਤੇ ਠੀਕ ਆ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਨਵੇਂ ਜੁੜੇ ਹੋ ਦੋਸਤੋ, ਇੱਥੇ ਤੱਕ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ, ਕਮੈਂਟ ਤੇ ਸ਼ੇਅਰ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਨਵੇਂ ਕਿਸੇ ਕੰਟੈਂਟ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।